ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਬਾਈ, ਸਾਰੇ ਠੀਕ ਹੋ ਮੇਰੇ ਭਾਈ? ਬਾਈ ਨਾ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਰਾ ਬਣ ਕੇ। ਮਾਤਾ ਦੀ ਕੋਈ ਨਹੀਂ ਮਦਦ ਕਰਦਾ। ਅਸੀਂ ਤਿੰਨ ਵਾਰੀ ਵੀਡੀਓ ਪਾ ਚੁੱਕੇ ਹਾਂ, ਚੌਥੀ ਵਾਰ ਪਾ ਰਹੇ ਹਾਂ। ਬਾਈ, ਮਾਤਾ ਦੀ ਕੋਈ ਨਹੀਂ ਮਦਦ ਕਰਦਾ। ਭਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਮਾਤਾ ਦੀ ਵੱਧ ਤੋਂ ਵੱਧ ਮਦਦ ਕਰੋ। ਆਹ ਨੰਬਰ ਦਿੱਤਾ ਹੋਇਆ, ਨੰਬਰਾਂ ਤੇ ਕਨੈਕਟ ਕਰ ਸਕਦੇ ਹੋ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚੱਲ ਕੋਈ ਨਾ ਮਾਤਾ, ਰੋ ਨਾ, ਰੋ ਨਾ। ਸਾਰੀ ਸੰਗਤ ਤੈਨੂੰ ਦੇਖੀ ਜਾਂਦੀ ਹੈਗੀ, ਤੇਰੇ ਤੇ ਤਰਸ ਜ਼ਰੂਰ ਕਰਨਗੇ, ਠੀਕ ਹੈ ਨਾ? ਕੋਈ ਨਾ, ਤੇਰੇ ਹਾਲਾਤ ਚੇਂਜ ਹੋਣਗੇ। ਬਾਈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਸ ਮਾਂ ਤੇ ਨਾ ਤਰਸ ਕਰ ਲਓ ਵਿਚਾਰੀ ਤੇ, ਬਜ਼ੁਰਗ ਤੇ ਯਾਰ। 1500 ਪੈਨਸ਼ਨ ਦੇ ਨਾਲ ਨਾ ਆਪਣੇ ਪੋਤਾ ਤੇ ਪੋਤੀ ਨੂੰ ਪਾਲ ਰਹੀ ਹੈਗੀ। ਇਸ ਮਾਤਾ ਦੇ ਨੂੰਹ ਤੇ ਪੁੱਤ ਨਾ ਥੋੜਾ ਟਾਈਮ ਪਹਿਲਾਂ ਇਸ ਦੁਨੀਆ ਤੋਂ ਤੁਰ ਗਏ ਸੀਗੇ ਤੇ ਵਿਚਾਰੀ ਇਹੀ ਹੁਣ ਆਹ ਬੱਚਿਆਂ ਦਾ ਸਹਾਰਾ ਹੈਗਾ, ਠੀਕ ਹੈ? ਆਹ ਬੱਚਿਆਂ ਦਾ ਇਹੀ ਸਹਾਰਾ ਬਾਈ। 1500 ਰੁਪਇਆ ਪੈਨਸ਼ਨ ਆਉਂਦੀ ਹੈਗੀ, ਇਹ ਤੇ ਗੁਜ਼ਾਰਾ ਕਰ ਰਹੇ ਨੇ ਵਿਚਾਰੇ। ਬਾਥਰੂਮ ਤੇ ਲੈਟਰਿੰਗ ਦੇ ਇੰਨੇ ਜ਼ਿਆਦੇ ਮਾੜੇ ਹਾਲਾਤ ਨੇਗੇ ਨਾ, ਵਿਚਾਰੇ ਕਿਸੇ ਗਵਾਂਢੀਆਂ ਦੇ ਘਰੇ ਜਾਂਦੇ ਨੇ। ਕਿੰਨਾਂ ਦੇ ਘਰੇ? ਗਵਾਂਢੀਆਂ ਦੇ ਘਰੇ ਜਾਂਦੇ ਨੇ ਨਾ ਲੈਟਰਿੰਗ, ਠੀਕ ਹੈ? ਤੇ ਜਿੰਨੀ ਕੋਈ ਕਰ ਸਕਦਾ ਬਾਈ, ਉਨੀ ਆਹ ਬੱਚਿਆਂ ਤੇ ਨਾ ਥੋੜਾ ਜਿਹਾ ਤਰਸ ਕਰ ਲਿਓ ਬਾਈ। ਜਿੰਨੀ ਕੋਈ ਕਰ ਸਕਦਾ ਉਨੀ ਮਦਦ ਜ਼ਰੂਰ ਕਰਿਓ ਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾਨੀ ਸੱਜਣ ਤੱਕ ਜ਼ਰੂਰ ਪਹੁੰਚਾ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ।